ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜੇਲ੍ਹ ਵਿੱਚ ਬੈਠੇ ਬਿਕਰਮ ਸਿੰਘ ਮਜੀਠੀਆ ਦੀਆਂ ਇੱਕ ਵਾਰ ਫਿਰ ਚੀਕਾਂ ਪੈ ਗਈਆਂ ਨੇ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਕਹਿੰਦੇ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀਆਂ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਲੰਮਾ ਸਮਾਂ ਕੱਟਣਾ ਪੈ ਸਕਦਾ ਹੈ, ਲੇਕਿਨ Bikram Singh Majithia ਵੱਲੋਂ ਇਹ ਸੋਚਿਆ ਨਹੀਂ ਗਿਆ ਸੀ ਕਿ ਮੈਂ ਇੰਨੇ ਲੰਮੇ ਸਮੇਂ ਲਈ ਜਿਹੜਾ ਹੈ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੈਠ ਜਾਵਾਂਗਾ। ਦੂਸਰੇ ਪਾਸੇ ਗੱਲ ਕਰੀਏ ਕਿ ਜਿੱਥੇ ਦਿਨ ਜਿਉਂ ਹੀ ਚੜ੍ਹਦਾ ਹੈ ਤੇ ਸ਼ਾਮ ਪੈਣ ਤੱਕ Bikram Singh Majithia ਦੇ ਖਿਲਾਫ ਕੋਈ ਨਾ ਕੋਈ ਵਿਜੀਲੈਂਸ ਵੱਲੋਂ ਨਵੇਂ ਸਬੂਤ ਪੇਸ਼ ਕਰ ਲਏ ਜਾਂਦੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ Bikram Singh Majithia ਉੱਤੇ ਵੱਡੇ ਦੋਸ਼ ਲੱਗੇ ਸੀ ਪੰਜ ਸੌ ਚਾਲੀ ਕਰੋੜ ਦੇ, ਤਾਂ ਲੇਕਿਨ ਉਹ ਹੁਣ ਵੱਧ ਕੇ ਸੱਤ ਸੌ ਕਰੋੜ ਦੇ ਹੋ ਗਏ ਨੇ। ਜੇਕਰ ਗੱਲ ਕਰੀਏ ਤਾਂ Bikram Singh Majithia ਦੇ ਸਾਹ ਸੁੱਕਣੇ ਸ਼ੁਰੂ ਹੋ ਗਏ ਨੇ। ਇੱਕ ਪਾਸੇ ਉਹਨਾਂ ਦੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਦਿੱਤਾ ਜਾ ਰਿਹਾ ਤੇ ਦੂਸਰੇ ਪਾਸੇ Bikram Singh Majithia ਜਿਹੜਾ ਬਦਲਾਖੋਰੀ ਤੇ ਰਾਜਨੀਤਿਕ ਦੀ ਜਿਹੜੀ ਬਣਾਈ ਹੋਈ ਸੀ ਗੱਲ, ਉਹ ਵੀ ਹੁਣ ਖਾਰਜ ਹੁੰਦੀ ਸਾਹਮਣੇ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਦੋ ਢਾਈ ਘੰਟੇ ਜਿੱਥੇ ਕੱਲ ਸਿੱਟ ਵੱਲੋਂ Bikram Singh Majithia ਕੋਲੋਂ ਵੱਡੇ ਸਵਾਲ ਪੁੱਛੇ ਗਏ, ਤਾਂ ਉਹ ਸੁਣ ਕੇ ਜਿਹੜਾ Bikram Singh Majithia ਦੀਆਂ ਹੋਰ ਚੀਕਾਂ ਪੈ ਰਹੀਆਂ ਨੇ। ਇੱਕ ਪਾਸੇ Bikram Singh Majithia ਦੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਗਨੀਵ ਕੌਰ ਤੇ ਵੀ ਵੱਡਾ ਮੁਕੱਦਮਾ ਜਾਰੀ ਕੀਤਾ ਗਿਆ, ਲੇਕਿਨ ਚਾਹੇ ਉਹਨਾਂ ਨੇ ਇਹ ਕਿਹਾ ਕਿ ਮੈਂ ਆਪਣੇ ਕਿਸੇ ਤਰ੍ਹਾਂ ਦੇ ਵੀ ਦਸਤਾਵੇਜ਼ ਨਹੀਂ ਪੇਸ਼ ਕਰਾਂਗੀ, ਲੇਕਿਨ ਉਹਦੇ ਚੱਲਦਿਆਂ Bikram Singh Majithia ਦਾ ਪਰਿਵਾਰ ਵੀ ਨਹੀਂ ਮਿਲ ਪਾ ਰਿਹਾ। ਸਿਰਫ ਵਕੀਲਾਂ ਨੂੰ ਟਾਈਮ ਦਿੱਤਾ ਜਾਂਦਾ ਪੰਦਰਾਂ ਤੋਂ ਵੀਹ ਮਿੰਟ ਮਿਲਣ ਦਾ। ਉਸ ਦੇ ਦੌਰਾਨ ਹੀ ਵਿਜੀਲੈਂਸ ਦੀ ਗੱਲ ਕਰ ਲਈਏ ਜਾਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ ਜਾਂ ਫਿਰ ਸਰਕਾਰੀ ਵਕੀਲਾਂ ਦੀ ਗੱਲ ਕਰ ਲਈਏ, ਜਿੱਥੇ ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੇ ਨੇ ਕਾਫੀ ਸਬੂਤ ਪੇਸ਼ ਕਰ ਦਿੱਤੇ ਗਏ ਨੇ। ਹਾਲਾਂਕਿ Bikram Singh Majithia ਦਾ ਕਹਿਣਾ ਸੀ, ਉਹਨਾਂ ਦੇ ਸਮਰਥਕਾਂ ਦਾ ਕਹਿਣਾ ਸੀ ਕਿ ਇਹ ਸਿਰਫ ਗੱਲਾਂ ਹੀ ਨੇ ਕਿ ਇਹਨਾਂ ਕੋਲ ਟੋਕਰਾ ਭਰ ਕੇ ਸਬੂਤਾਂ ਦਾ ਪਿਆ ਹੈ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਟਰੱਕ ਭਰ ਕੇ ਸਬੂਤ ਪੇਸ਼ ਕਰ ਦਿੱਤੇ ਜਾਣਗੇ। ਤੁਹਾਨੂੰ ਦੱਸ ਦਿਆਂ ਕਿ ਅਕਾਲੀ ਆਗੂ Bikram Majithia ਵਿਰੁੱਧ ਅਦਾਲਤ ਵਿੱਚ ਚਲਾਨ ਪੇਸ਼ ਕੀਤੇ ਜਾਣ ਤੋਂ ਬਾਅਦ ਪੁੱਛਗਿੱਛ ਜਾਰੀ ਹੈ। ਅੱਜ ਵਿਜੀਲੈਂਸ ਬਿਊਰੋ ਦੇ ਪੰਜਾਬ ਪੁਲਿਸ ਦੀ ਟੀਮ ਨਵੀਂ ਨਾਭਾ ਜੇਲ੍ਹ 'ਚ ਪਹੁੰਚੀ, ਜਿੱਥੇ Bikram Singh Majithia ਲਗਭਗ ਦੋ ਘੰਟੇ ਪੁੱਛਗਿੱਛ ਕੀਤੀ। ਹਾਲਾਂਕਿ ਪੁੱਛਗਿੱਛ ਤੋਂ ਬਾਅਦ ਪੁਲਿਸ ਟੀਮ ਅਤੇ ਵਿਜੀਲੈਂਸ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਇੱਕ ਵਾਧੂ ਚਾਰਜ ਸ਼ੀਟ ਵੀ ਪੇਸ਼ ਕਰ ਸਕਦੀ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਪੁੱਛਗਿੱਛ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਦੋ ਦਿਨ ਪਹਿਲਾਂ ਹੀ ਸਰਕਾਰ ਵੱਲੋਂ ਬਿਕਰਮ ਵਿਰੁੱਧ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਅਦਾਲਤ ਵਿੱਚ ਦਾਇਰ ਕੀਤੀ ਗਈ। ਇਸ ਚਾਰਜ ਸ਼ੀਟ ਨੂੰ ਅਦਾਲਤ ਵਿੱਚ ਪੇਸ਼ ਕਰਨ ਲਈ ਚਾਰ ਟਰੱਕ ਲਿਆਂਦੇ ਗਏ ਸਨ।
ਖਾਸ ਗੱਲ ਇਹ ਹੈ ਕਿ ਚਾਰਜਸ਼ੀਟ ਵਿੱਚ ਦੋ ਸੌ ਗਵਾਹ ਸ਼ਾਮਲ ਕੀਤੇ ਗਏ, ਜਿਸ ਜਾਇਦਾਦ ਚ ਪੰਜ ਸੌ ਚਾਲੀ ਕਰੋੜ ਦੱਸੀ ਗਈ ਤੇ ਸੱਤ ਸੌ ਕਰੋੜ ਜਾਇਦਾਦ ਨੂੰ ਚਾਰਜਸ਼ੀਟ ਵਿੱਚ ਸ਼ਾਮਲ ਕੀਤਾ ਗਿਆ। ਸੂਤਰਾਂ ਤੋਂ ਵੀ ਪਤਾ ਲੱਗ ਰਿਹਾ ਕਿ ਚਾਰਜਸ਼ੀਟ ਸੱਤ ਸੌ ਕਰੋੜ ਰੁਪਏ ਦੇ ਗੈਰ ਕਾਨੂੰਨੀ ਅਤੇ ਬੇਨਾਮੀ ਜਾਇਦਾਦ ਦਾ ਖੁਲਾਸਾ ਕੀਤਾ ਹੈ। ਇਹ ਚਾਰਜਸ਼ੀਟ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਦਿੱਲੀ ਅਤੇ ਪੰਦਰਾਂ ਥਾਵਾਂ ਦੀ ਜਾਂਚ ਕਰਨ ਤੋਂ ਬਾਅਦ ਜਿਹੜੀ ਹੈ ਤਿਆਰ ਕੀਤੀ ਹੈ। ਚਾਰਜਸ਼ੀਟ ਵਿੱਚ ਕਈ ਅਕਾਲੀ ਅਤੇ ਭਾਜਪਾ ਆਗੂਆਂ ਦੇ ਬਿਆਨ ਵੀ ਦਰਜ ਹਨ। ਇਸ ਦੇ ਨਾਲ ਹੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਸਮੇਂ ਸਿਰ ਚਾਰਜਸ਼ੀਟ ਦਾਇਰ ਕੀਤੀ ਗਈ ਹੈ। ਜਦੋਂ ਮੀਡੀਆ ਨੇ ਐਡਵੋਕੇਟ ਫੇਰੀ ਸੋਫਤ ਨੂੰ ਪੁੱਛਿਆ ਕਿ ਜਾਇਦਾਦ ਪੰਜ ਸੌ ਚਾਲੀ ਕਰੋੜ ਰੁਪਏ ਦੱਸੀ ਗਈ, ਜਦੋਂ ਕਿ ਹੁਣ ਸੱਤ ਸੌ ਕਰੋੜ ਰੁਪਏ ਹੋ ਗਈ ਹੈ, ਤਾਂ ਉਹਨਾਂ ਦਾ ਜਵਾਬ ਸੀ ਵਿਜੀਲੈਂਸ ਟੀਮ ਲਗਭਗ ਦੋ ਮਹੀਨਿਆਂ ਤੋਂ ਜਾਂਚ ਕਰ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਰਾਹਤ ਮਿਲਣੀ ਸੀ ਬਿਕਰਮ ਸਿੰਘ ਮਜੀਠੀਆ ਨੂੰ, ਜਿੱਥੇ ਵਾਰ-ਵਾਰ ਪਟੀਸ਼ਨ ਜ਼ਮਾਨਤ ਪਾਉਣ ਦੀ ਕੀਤੀ ਗਈ ਹੈ, ਲੇਕਿਨ ਕਿਸੇ ਤਰ੍ਹਾਂ ਦੀ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। Bikram Singh Majithia, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਲੰਮੇ ਸਮੇਂ ਲਈ ਇਹ ਜੇਲ੍ਹ ਕੱਟਣਗੇ, ਤਾਂ ਉਹ ਸੱਚੀ ਹੁੰਦੀ ਗੱਲ ਸਾਬਤ ਹੋ ਰਹੀ ਹੈ। ਵੱਡੇ ਸਬੂਤ ਮਿਲ ਗਏ ਨੇ, ਜਿੱਥੇ ਵਿਜੀਲੈਂਸ ਸਿੱਟ ਵੱਲੋਂ ਵੱਖਰੀ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਜਿਹੜੇ ਨੇ Bikram Singh Majithia, ਉਹਨਾਂ ਨੂੰ ਕੋਈ ਵੀ ਰਸਤਾ ਨਹੀਂ ਲੱਭ ਰਿਹਾ। ਇੱਕ ਪਾਸੇ ਉਹਨਾਂ ਦੀ ਧਰਮ ਪਤਨੀ, ਦੂਜੇ ਪਾਸੇ ਉਹਨਾਂ ਦਾ ਪਰਿਵਾਰ, ਜਿਹੜੇ Bikram Singh Majithia ਦੇ ਕਿਸੇ ਵੀ ਤਰ੍ਹਾਂ ਦੀ ਮੁਲਾਕਾਤ ਨਹੀਂ ਕਰ ਪਾ ਰਹੇ। ਲੇਕਿਨ ਇਹ ਹੁਣ ਆਉਣ ਵਾਲਾ ਟਾਈਮ ਦੱਸੇਗਾ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਲੇਕਿਨ ਇਹ ਤੇਲ ਦੀ ਧਾਰ ਕਾਫੀ ਤਿੱਖੀ ਹੋਈ ਦਿਖ ਰਹੀ ਹੈ, ਜਿੱਥੇ Bikram Singh Majithia ਦਿਨ ਬ ਦਿਨ ਫਸਦੇ ਦਿਖਾਈ ਦੇ ਰਹੇ ਨੇ। ਧੰਨਵਾਦ।